ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਫਿਰੋਜ਼ਪੁਰ ਟੈਲੀਵਿਜ਼ਨ ਨਾਲ ਤੇ ਮੈਂ ਹਾਂ ਪਰਮਜੀਤ ਸਖਾਣਾ। ਦੋਸਤੋ, ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇਹ ਤਸਵੀਰ ਜਿਹੜੀ ਆ ਉਹ ਫਿਰੋਜ਼ਪੁਰ ਦੇ ਪਿੰਡ ਸ਼੍ਰੀਵਾਲਾ ਦੀ ਆ। ਇੱਥੇ ਇੱਕ ਤਸਵੀਰ ਬਹੁਤ ਵਧੀਆ ਹੀ ਦੇਖਣ ਨੂੰ ਮਿਲੀ। ਇੱਥੋਂ ਗੁਜ਼ਰ ਰਹੇ ਸੀ ਤਾਂ ਦੇਖਿਆ ਕਿ ਸੜਕ ਦੇ ਨਾਲ ਨਾਲ ਬਰਮਾ ਤੇ ਮਿੱਟੀ ਜਿਹੜੀ ਆ ਉਹ ਪਾਈ ਹੋਈ ਹੈ। ਇਹ ਮਿੱਟੀ ਕੋਈ ਪਾਸਿਓਂ ਲਿਆ ਕੇ ਨਹੀਂ ਪਾਈ ਗਈ, ਇੱਕ ਕਿਸਾਨ ਵੱਲੋਂ ਆਪਣੇ ਖੇਤ ਵਿੱਚੋਂ ਮਿੱਟੀ ਖਿੱਚ ਕੇ ਜਿਹੜੀ ਆ ਉਹ ਬਰਮਾ ਦੇ ਨਾਲ ਨਾਲ ਲਾਈ ਗਈ ਆ। ਤੇ ਇੱਥੋਂ ਲੰਘ ਰਹੇ ਰਾਹਗੀਰਾਂ ਨਾਲ ਵੀ ਗੱਲਬਾਤ ਕੀਤੀ ਆ ਤਾਂ ਉਹਨਾਂ ਨੇ ਦੱਸਿਆ ਕਿ ਇਹ ਜਿਹੜੇ ਵੀ ਕਿਸਾਨ ਵੱਲੋਂ ਉਪਰਾਲਾ ਕੀਤਾ ਗਿਆ, ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਕਿਉਂਕਿ ਲਿੰਕ ਸੜਕਾਂ ਤੇ ਅਕਸਰ ਹੀ ਐਕਸੀਡੈਂਟ ਹੋਣ ਦੇ ਜ਼ਿਆਦਾ ਕਾਰਨ ਜਿਹੜੇ ਆ ਉਹ ਦੇਖਣ ਨੂੰ ਮਿਲਦੇ ਆ। ਦਰਖਤ ਵੀ ਜਿਹੜੇ ਆ ਉਹ ਜਾਂ ਤਾਂ ਸੜ ਜਾਂਦੇ ਆ ਤੇ ਜਾਂ ਡਿੱਗ ਪੈਂਦੇ ਆ ਜਗ੍ਹਾ ਨਾ ਹੋਣ ਕਾਰਨ। ਤੇ ਇਹ ਜਿਹੜਾ ਉਪਰਾਲਾ ਹੈ ਉਹ ਇਸ ਦੀ ਪ੍ਰਸ਼ੰਸਾ ਕਰਨੀ ਜਿਹੜੀ ਆ ਉਹ ਬਣਦੀ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਸ਼੍ਰੀਵਾਲਾ ਦੀਆਂ ਹਨ, ਤਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਆ। ਤਾਂ ਹੋਰਾਂ ਕਿਸਾਨਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਇਸ ਨੂੰ ਦੇਖ ਹੋਰਾਂ ਪਿੰਡਾਂ ਵਿੱਚ ਵੀ ਬਰਮਾ ਦੇ ਨਾਲ ਨਾਲ ਮਿੱਟੀ ਜਿਹੜੀ ਆ ਉਹ ਜ਼ਰੂਰ ਲਗਾਈ ਜਾਵੇ, ਤਾਂ ਜੋ ਲਗਾਤਾਰ ਐਕਸੀਡੈਂਟ ਹੋਣ ਦੇ ਮਾਮਲੇ ਜਿਹੜੇ ਸਾਹਮਣੇ ਆਉਂਦੇ ਉਸ ਤੇ ਵੀ ਰੋਕ ਜਿਹੜੀ ਆ ਉਹ ਲੱਗ ਸਕੇ। ਤਾਂ ਸਾਡੇ ਨਾਲ ਇੱਥੇ ਭਾਈ ਸਾਹਿਬ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਹਰਜੀਤ ਜੀ, ਕਿਵੇਂ ਦੇਖਦੇ ਹੋ, ਬਾਈ ਨੇ ਬਹੁਤ ਵਧੀਆ ਉਪਰਾਲਾ ਜਿਹੜਾ ਉਹ ਕੀਤਾ ਹੋਇਆ, ਬਰਮਾ ਦੇ ਨਾਲ ਨਾਲ ਮਿੱਟੀ ਪਾਈ ਹੋਈ ਆ।
ਦੇਖੋ ਜੀ, ਮੈਂ ਵੀ ਇੱਥੋਂ ਰਸਤੇ ਤੋਂ ਲੰਘ ਰਿਹਾ ਸੀਗਾ। ਇਸ ਸਾਈਡ ਪਿੰਡ ਹੈਗਾ ਸ਼ਰੀ ਵਾਲਾ ਸੈਦਾ ਔਰ ਇਸ ਸਾਈਡ ਹੈਗਾ ਲੱਖੋਕੇ ਬਹਿਰਾਮ, ਔਰ ਇਹ ਸੜਕ ਵੀ ਨਵੀਂ ਬਣ ਰਹੀ ਹੈ। ਇਸ ਕਿਸਾਨ ਵੱਲੋਂ ਜਿਹੜਾ ਇਹ ਕਾਰਜ ਕੀਤਾ ਜਾ ਰਿਹਾ, ਬਰਮਾ ਦੇ ਨਾਲ ਮਿੱਟੀ ਲਾਈ ਜਾ ਰਹੀ ਹੈ, ਤਾਂ ਇਸ ਚੀਜ਼ ਇਹ ਇੱਕ ਸ਼ਲਾਘਾਯੋਗ ਕੰਮ ਹੈ। ਔਰ ਸਭ ਤੋਂ ਵੱਡੀ ਗੱਲ ਕੀ ਹੈ, ਇਸ ਰੋਡ ਦੇ ਉੱਪਰ ਸਾਰੇ ਫਲਦਾਰ ਬੂਟੇ ਲੱਗੇ ਹੋਏ ਆ, ਫਲਦਾਰ ਔਰ ਛਾਂਦਾਰ। ਔਰ ਇਸ ਮਿੱਟੀ ਲਾਉਣ ਨਾਲ ਤੁਸੀਂ ਦੇਖਿਆ ਵੀ, ਤਾਂ ਅਸੀਂ ਕੈਮਰੇ 'ਚ ਪਹਿਲਾਂ ਤਸਵੀਰਾਂ ਵੀ ਲਈਆਂ ਆ ਕਿ ਮਿੱਟੀ ਲਾਉਣ ਦੇ ਨਾਲ ਇੱਕ ਤਾਂ ਸੜਕ ਦੀ ਜਿਹੜੀ ਚੌੜਾਈ ਵਧ ਰਹੀ ਹੈ ਔਰ ਦੂਸਰੀ ਗੱਲ ਹੈ ਕਿ ਦਰਖਤਾਂ ਨੂੰ ਸਪੋਰਟ ਵੀ ਮਿਲ ਰਹੀ ਹੈ, ਜਿਹਦੇ ਨਾਲ ਕੋਈ ਮੀਂਹ ਹਨੇਰੀ ਝੱਖੜ ਆਉਂਦਾ ਹੈ ਤੇ ਦਰਖਤ ਡਿੱਗਣਗੇ ਨਹੀਂ। ਔਰ ਮੈਂ ਹੋਰ ਕਿਸਾਨਾਂ ਨੂੰ, ਸਮਾਜ ਸੇਵੀਆਂ ਨੂੰ, ਨੌਜਵਾਨ ਜਿਹੜੇ ਕਲੱਬਾਂ ਵਾਲੇ ਹੈਗੇ ਆ, ਮੈਂ ਉਹਨਾਂ ਨੂੰ ਇੱਕ ਨਿੱਜੀ ਤੌਰ ਤੇ ਵੀ ਬੇਨਤੀ ਕਰਾਂਗਾ ਕਿ ਆਓ ਸਾਰੇ ਰਲ ਕੇ ਅਸੀਂ ਬਰਮਾ ਨੂੰ ਚੌੜਾ ਕਰੀਏ, ਚਾਹੇ ਅਸੀਂ ਪੱਲਿਓਂ ਪੈਸੇ ਕਿਉਂ ਨਾ ਖਰਚੇ ਕਰਨੇ ਪੈਣ, ਤਾਂ ਅਸੀਂ ਇਹ ਰਲ ਮਿਲ ਕੇ ਉਪਰਾਲਾ ਕਰੀਏ। ਔਰ ਜਿਹੜੇ ਕਿਸਾਨ ਵੀਰ ਹੈਗੇ ਆ, ਕਿਸਾਨਾਂ ਦੇ ਤਾਂ ਵੈਸੇ ਹੀ ਕਹਿੰਦੇ ਆ ਕਿ ਦਿਲ ਬਹੁਤ ਵੱਡੇ ਹੁੰਦੇ ਆ। ਸੋ ਮੇਰੇ ਕਿਸਾਨ ਵੀਰ ਜਿਹੜੇ ਹੈਗੇ ਆ, ਉਹ ਅੱਗੇ ਰਲ ਕੇ ਆਪਾਂ ਉਪਰਾਲਾ ਕਰੀਏ। ਔਰ ਇੱਕ ਵਾਰੀ ਫਿਰ ਮੈਂ ਕਹਿੰਦਾ, ਜਿਹੜੇ ਕਿਸਾਨ ਵੀਰ ਦਾ ਇਹਨੇ ਉਪਰਾਲਾ ਕੀਤਾ ਆ ਉਹ ਸ਼ਲਾਘਾਯੋਗ ਹੈ। ਮੇਰੇ ਵੀਰ ਵੱਲੋਂ ਉਸ ਵੀਰ ਨੂੰ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਾਂਗਾ ਜੀ।
ਲੱਗਦਾ ਕਿ ਬਰਮਾਂ ਤੇ ਮਿੱਟੀ ਪਾਉਣ ਨਾਲ ਜਿਹੜੇ ਲਗਾਤਾਰ ਲਿੰਕ ਸੜਕਾਂ ਤੇ ਐਕਸੀਡੈਂਟ ਹੋਣ ਦੇ ਮਾਮਲੇ ਜਿਹੜੇ ਉਹ ਸਾਹਮਣੇ ਆਉਂਦੇ ਆ, ਉਸ ਤੇ ਵੀ ਰੋਕ ਲੱਗੇਗੀ?
ਹਾਂਜੀ, ਦੇਖੋ, ਜਿਸ ਤਰ੍ਹਾਂ ਹੁਣ ਕਣਕ ਦਾ ਸੀਜ਼ਨ ਸੀਗਾ ਤੇ ਕਣਕ ਦੀ ਵਾਢੀ ਹੋ ਗਈ ਹੈ ਤੇ ਹੁਣ ਤੂੜੀ ਦਾ ਸੀਜ਼ਨ ਚੱਲ ਰਿਹਾ ਹੈ। ਮਸ਼ੀਨਾਂ ਦੀ ਲਗਾਤਾਰ ਆਵਾਜਾਈ ਜਾਰੀ ਹੈ। ਤੂੜੀ ਵਾਲੀਆਂ ਜਿਹੜੀਆਂ ਟਰੈਕਟਰ ਟਰਾਲੀਆਂ ਆ, ਉਹ ਵੀ ਇਸ ਸੜਕ ਤੋਂ ਲੰਘ ਰਹੀਆਂ। ਜੇਕਰ ਸਿਰਫ ਇਸ ਸੜਕ ਦੀ ਹੀ ਗੱਲ ਕਰੀਏ ਤਾਂ ਤੂੜੀ ਵਾਲੀਆਂ ਟਰਾਲੀਆਂ ਵੀ ਲੰਘ ਰਹੀਆਂ ਆ। ਜੇ ਬਰਮ ਚੌੜੇ ਹੋਣਗੇ ਤਾਂ ਆਉਣ ਜਾਣ 'ਚ ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ। ਉਹ ਕਈ ਵਾਰੀ ਕੀ ਹੁੰਦਾ ਹੈ ਕਿ ਸਾਡੇ ਵਹੀਕਲ ਜਿਹੜੇ ਹੈਗੇ ਅੱਜ ਕੱਲ੍ਹ ਕਾਫੀ ਓਵਰ ਸਪੀਡ ਵਾਲੇ ਹੋ ਗਏ ਆ, ਤਾਂ ਅਸੀਂ ਚੰਗੀ ਸੜਕ ਦੇਖ ਕੇ ਥੋੜੀ ਸਪੀਡ ਵੀ ਓਵਰ ਕਈ ਵਾਰੀ ਕਰ ਲੈਂਦੇ ਜਾਂ ਕਈ ਵਾਰੀ ਐਮਰਜੈਂਸੀ 'ਚ ਹੁੰਦੇ ਆ। ਸੜਕ ਚੰਗੀ ਹੋਊਗੀ, ਬਰਮ ਚੌੜੇ ਹੋਣਗੇ ਤਾਂ ਕਿਸੇ ਨਾ ਕਿਸੇ ਉਹ ਕੋਈ ਹਾਦਸਾ ਜਿਹੜਾ ਹੈਗਾ ਵਾਪਰਨ ਦਾ ਕੋਈ ਡਰ ਨਹੀਂ ਰਹੇਗਾ।
ਇੱਕ ਹਰਜੀਤ ਜੀ, ਇੱਥੇ ਹੋਰ ਚੀਜ਼ ਬਹੁਤ ਵਧੀਆ ਦੇਖਣ ਨੂੰ ਮਿਲੀ ਆ। ਆਮ ਸੜਕਾਂ ਦੇ ਆਸੇ-ਪਾਸੇ ਲੱਗੇ ਦਰਖਤ ਜਿਹੜੇ ਆ, ਜਿਵੇਂ ਹੁਣ ਕਣਕ ਦਾ ਸੀਜ਼ਨ ਸੀਗਾ ਤਾਂ ਕਾਫੀ ਦਰਖਤ ਜਿਹੜੇ ਉਹ ਸੜੇ ਹੀ ਨਜ਼ਰ ਆਉਂਦੇ ਆ, ਪਰ ਇੱਥੇ ਜਿੰਨੇ ਵੀ ਦਰਖਤ ਲੱਗੇ ਆ ਉਹ ਸਾਰੇ ਦੇ ਸਾਰੇ ਹਰੇ ਭਰੇ ਆ।
ਦੇਖੋ ਜੀ, ਮੈਂ ਪਹਿਲਾਂ ਵੀ ਕਹਿ ਚੁੱਕਾ ਹਾਂ ਕਿ ਜਿਹੜੇ ਇਹ ਦਰਖਤ ਹੈਗੇ ਆ, ਜਿਸ ਤਰ੍ਹਾਂ ਬਿਲਕੁਲ ਹਰੇ ਭਰੇ ਆ, ਛਾਂਦਾਰ ਨੇ ਔਰ ਫਲਦਾਰ ਵੀ ਨੇ, ਤੇ ਦਰਖਤ ਜਿਹੜੇ ਹੈਗੇ ਨਰੋਏ ਆ। ਔਰ ਇਹਨਾਂ ਦਾ ਕਾਰਨ ਕੀ ਹੈ? ਨਾਲ ਲੱਗਦੇ ਜ਼ਮੀਨ ਵਾਲੇ ਜ਼ਿਮੀਂਦਾਰ, ਉਹ ਕਿਸਾਨ ਨੇ, ਜਿਨ੍ਹਾਂ ਨੇ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦਰਖਤਾਂ ਨਾਲ ਵੀ ਆਪਦੇ ਪੁੱਤਾਂ ਵਾਂਗ ਪਿਆਰ ਕੀਤਾ ਆ ਔਰ ਇਹਨਾਂ ਨੂੰ ਹਰਾ ਭਰਾ ਰੱਖਿਆ। ਹੁਣ ਉਹਨਾਂ ਦੇ ਮੁੱਢਾਂ ਦੇ ਨਾਲ ਮਿੱਟੀ ਵੀ ਲਾਈ ਜਾ ਰਹੀ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਹੈ ਕਿ ਕਿਸੇ ਨਾ ਕਿਸੇ ਕਿਸਾਨ ਨੂੰ ਜਿਹੜੀ ਕਣਕ ਦੀ ਵੇਸਟੇਜ ਹੈਗੀ ਆ, ਥੱਲੇ ਨਾੜ ਪਿਆ ਹੋਇਆ, ਉਹਨੂੰ ਮਜਬੂਰੀ ਵਾਸਤੇ ਕੋਈ ਸਾੜਨਾ ਪਵੇ, ਤਾਂ ਮੈਨੂੰ ਲੱਗਦਾ ਹੈ ਕਿ ਇਹ ਵਾਲੇ ਜਿਹੜੇ ਕਿਸਾਨ ਹੈਗੇ ਆ ਉਸ ਨੂੰ ਸਾੜਨ ਦੇ ਬਜਾਏ ਜ਼ਮੀਨ ਵਿੱਚ ਨਸ਼ਟ ਕਰਦੇ ਹੋਣੇ। ਅਗਰ ਜੇ ਸਾੜਨਾ ਵੀ ਪੈਂਦਾ ਆ ਤਾਂ ਇਹਨਾਂ ਤੋਂ, ਦਰਖਤਾਂ ਤੋਂ ਦੂਰ ਲਿਜਾ ਕੇ ਸਾੜਦੇ ਹੋਣਗੇ ਦਰਖਤਾਂ ਨੂੰ, ਤਾਂ ਕਿ ਕਿਸੇ ਤਰ੍ਹਾਂ ਦੇ ਕੋਈ ਲੰਬ ਨਾ ਪਵੇ ਤੇ ਇਹ ਦਰਖਤ ਸੜਨ ਨਾ।
ਤਾਂ ਬਿਲਕੁਲ ਤੁਹਾਡੇ ਨਾਲ ਤਸਵੀਰ ਇੱਕ ਵਾਰ ਫਿਰ ਸਾਂਝੀ ਕਰ ਦਿੰਦੇ ਆ। ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿ ਇਸ ਰੋਡ ਤੇ ਹਰਿਆਲੀ ਹਰਿਆਲੀ ਜਿਹੜੀ ਆ ਉਹ ਨਜ਼ਰ ਆ ਰਹੀ ਆ। ਆਮ ਹੀ ਅਸੀਂ ਫਿਰੋਜ਼ਪੁਰ ਵਿੱਚ ਅਗਰ ਦੇਖੀਏ ਲਿੰਕ ਸੜਕਾਂ ਤੇ ਤਾਂ ਜ਼ਿਆਦਾਤਰ ਦਰਖਤ ਜਿਹੜੇ ਉਹ ਨਜ਼ਰ ਨਹੀਂ ਆਉਂਦੇ। ਅਗਰ ਦਰਖਤ ਨਜ਼ਰ ਆਉਂਦੇ ਆ ਤਾਂ ਜਾਂ ਤਾਂ ਉਹ ਅੱਗ ਨਾਲ ਸੜੇ ਹੁੰਦੇ ਆ। ਤਾਂ ਇਸ ਸੜਕ ਤੇ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਦਿਲ ਨੂੰ ਮੋਹ ਲੈਣ ਵਾਲੀਆਂ ਜਿਹੜੀਆਂ ਤਸਵੀਰਾਂ, ਦਿਲ ਨੂੰ ਮੋਹਿਆ ਇਹਨਾਂ ਤਸਵੀਰਾਂ ਨੇ, ਤਾਂ ਸਾਡਾ ਦਿਲ ਕੀਤਾ ਕਿ ਇਹ ਤਸਵੀਰ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰੀਏ ਕਿ ਬਰਮਾਂ ਦੇ ਨਾਲ ਨਾਲ ਮਿੱਟੀ ਵੀ ਪਾਈ ਹੋਈ ਆ ਤੇ ਦਰਖਤ ਵੀ ਜਿਹੜੇ ਆ ਉਹ ਹਰੇ ਭਰੇ ਜਿਹੜੇ ਉਹ ਨਜ਼ਰ ਆ ਰਹੇ ਆ। ਸੋ ਲੋੜ ਹੈ ਹੋਰਾਂ ਕਿਸਾਨਾਂ ਨੂੰ ਵੀ ਇਸ ਕਿਸਾਨ ਵੀਰ ਦੀ ਤਰ੍ਹਾਂ ਬਰਮਾਂ ਦੇ ਨਾਲ ਨਾਲ ਮਿੱਟੀ ਲਾਉਣ ਦੀ ਅਤੇ ਹਰੇ ਭਰੇ ਦਰਖਤ ਜਿਹੜੇ ਆ ਉਹ ਆਪਣੇ ਖੇਤ ਦੇ ਆਸ-ਪਾਸ ਲਾਉਣ ਦੀ।